ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਚੰਡੀਗੜ੍ਹ ਨਗਰ ਨਿਗਮ ਵੱਲੋਂ ਜਿੰਨੇ ਵੀ ਆਊਟਸੋਰਸ ਤੇ ਜਿਹੜੇ ਵਰਕਰ ਕੰਮ ਕਰਦੇ ਆ, ਉਹਨਾਂ ਨੂੰ ਭਾਰੀ ਸੰਖਿਆ ਦੇ ਵਿੱਚ ਚੰਡੀਗੜ੍ਹ ਨਗਰ ਨਿਗਮ ਨੇ ਪਿਛਲੇ ਦਿਨੋਂ ਕੱਢ ਦਿੱਤਾ ਹੈ, ਜਿਸ ਦੇ ਕਾਰਨ ਚੰਡੀਗੜ੍ਹ ਨਗਰ ਨਿਗਮ ਦੇ ਕਰਮਚਾਰੀ ਜਿਹੜੇ ਹੈਗੇ ਆ ਅੱਜ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਨੇ। ਤੇ ਇਸ ਦੇ ਨਾਲ ਹੀ ਪਾਇਲਟ ਪ੍ਰੋਜੈਕਟ ਨੂੰ ਲੈ ਕੇ ਵੀ ਜਿਹੜਾ ਚੰਡੀਗੜ੍ਹ ਦੇ ਵਿੱਚ ਪਾਇਲਟ ਪ੍ਰੋਜੈਕਟ ਜਿਹੜਾ ਹੈਗਾ ਲਗਾਇਆ ਗਿਆ ਸੀਗਾ 24x7 ਪਾਣੀ ਦਾ, ਉਹਨੂੰ ਲੈ ਕੇ ਵੀ ਅੱਜ ਚੰਡੀਗੜ੍ਹ ਨਗਰ ਨਿਗਮ ਦੇ ਜਿਹੜੇ ਕਰਮਚਾਰੀ ਨੇ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਨੇ। ਮੇਰੇ ਨਾਲ ਗੱਲਬਾਤ ਕਰਾਂਗੇ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਸੀਬ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦ ਕਰਦਾ, ਤੁਸੀਂ ਸਾਡੀ ਗੱਲ ਆਪਣਾ ਜਿਹੜੀ ਸਰਕਾਰ ਤੱਕ ਪਹੁੰਚਾਓ। ਇਹ ਸਾਡਾ ਮੇਨ ਮੁੱਦਾ ਕੀ ਹੈਗਾ, ਮਨੀ ਮਾਜਰੇ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ 24 ਘੰਟੇ 7 ਦਿਨ ਪਾਣੀ ਉਹ ਚਲਾਇਆ ਗਿਆ ਸੀਗਾ। ਤਾਂ ਅਸੀਂ ਸਰਕਾਰ ਦੇ ਨਾਲ ਸਾਡੇ ਵਰਕਰਾਂ ਨੇ ਪੂਰਾ ਸਾਥ ਦੇ ਕੇ ਉਹ ਪ੍ਰੋਜੈਕਟ ਨੂੰ ਪੂਰਾ ਕਰਵਾਇਆ, ਦਿਨ ਰਾਤ ਕੰਮ ਕੀਤਾ। ਈਵਨ 12-12 ਘੰਟੇ, 14 ਘੰਟੇ ਵੀ ਅਸੀਂ ਡਿਪਾਰਟਮੈਂਟ ਕਰਕੇ ਵੀ ਸਾਡਾ ਆਪਣਾ ਪ੍ਰੋਜੈਕਟ ਹੈਗਾ, ਉਹਦੇ ਵਾਸਤੇ ਸਾਡੇ ਸਟਾਫ ਨੇ ਕੰਮ ਕੀਤਾ। ਤੇ ਸਾਡੇ ਕੋਲ ਮਨੀ ਮਾਜਰੇ 'ਚ 130 ਦੇ ਕਰੀਬ ਆਊਟਸੋਰਸ ਸਟਾਫ ਕੰਮ ਕਰ ਰਿਹਾ। ਰੋਡ ਆਪਣਾ ਪਬਲਿਕ ਹੈਲਥ ਦੇ ਵਿੱਚ, ਜਿੱਦਾਂ ਰੋਡ ਗਲੀਆਂ ਹੋ ਗਈਆਂ, ਆਪਣਾ ਸਾਡੀਆਂ ਪਲੇਟਾਂ ਹੋ ਗਈਆਂ, ਸਾਡਾ ਜਿਹੜਾ ਆਪਣਾ ਟਿਊਬਵੈੱਲ ਵਗੈਰਾ, ਸਾਡੇ ਜਿਹੜੇ ਆਪਣਾ ਉੱਥੇ ਕੰਮ ਕਰਦੇ ਆ। ਤੇ ਹੁਣ ਉਸ ਜਿਹੜਾ 24 ਘੰਟੇ 7 ਦਿਨ ਪਾਣੀ ਦਾ ਪ੍ਰੋਜੈਕਟ ਸੀਗਾ, ਉਸੇ ਮਿਸ਼ਨ ਦੇ ਤਹਿਤ ਸਾਡੇ ਸਟਾਫ ਨੂੰ ਅੱਜ ਜਿਹੜਾ ਆਊਟਸੋਰਸ ਵਾਲਾ ਹੈ ਉਹਨੂੰ ਨੌਕਰੀ ਤੋਂ ਬੇਦਖਲ ਕਰਿਆ ਜਾ ਰਿਹਾ। ਤੇ ਪਿਛਲੇ ਦਿਨਾਂ ਦੇ ਵਿੱਚ ਐਮਸੀ ਵੱਲੋਂ ਕਾਫੀ ਆਊਟਸੋਰਸ ਸਟਾਫ ਨੂੰ ਨੌਕਰੀ ਤੋਂ ਬੇਦਖਲ ਕੀਤਾ ਗਿਆ ਹੈ, ਜਦਕਿ ਜਿਹੜੇ ਵਰਕਰ 15-15, 20-20 ਸਾਲ ਤੋਂ ਨੌਕਰੀ ਕਰਕੇ ਸਰਕਾਰ ਨੂੰ ਸੇਵਾ ਦੇ ਕੇ ਅੱਜ ਉਹਨਾਂ ਨੂੰ ਨੌਕਰੀ ਕੱਢਿਆ ਜਾ ਰਿਹਾ। ਤੇ ਦੇਖੋ, ਉਹਨਾਂ ਦੀ ਆਪਣਾ ਕਾਫੀ ਸਮਾਂ ਉਹਨਾਂ ਜ਼ਿੰਦਗੀ ਦਾ ਇਹ ਡਿਪਾਰਟਮੈਂਟ ਦਿੱਤਾ ਤੇ ਅੱਜ ਅਸੀਂ ਉਹਨਾਂ ਨੂੰ ਘਰਾਂ ਨੂੰ ਤੋਰ ਰਹੇ ਹਾਂ। ਇਹ ਉਹਨਾਂ ਦੇ ਪਰਿਵਾਰਾਂ ਤੇ ਇੱਕ ਬਹੁਤ ਬੜਾ ਇੱਕ ਪ੍ਰਹਾਰ ਹੋਏਗਾ, ਉਹਨਾਂ ਦੇ ਬੱਚੇ ਉਹ ਰੁਲ ਜਾਣਗੇ।
ਕਿੰਨੇ ਕਿੰਨੇ ਬੰਦੇ ਜਿਹੜੇ ਹੈਗੇ ਕੱਢ ਦਿੱਤੇ ਗਏ ਆ ਆਊਟਸੋਰਸ ਤੇ, ਉਹਦੇ ਬਾਰੇ ਥੋੜਾ ਦੱਸੋਗੇ?
ਪਿਛਲੇ ਟਾਈਮ ਦੇ ਵਿੱਚ ਵੀ 150 ਦੇ ਕਰੀਬ ਮੁਲਾਜ਼ਮ ਜਿਹੜਾ ਐਮਸੀ ਨੇ ਆਊਟਸੋਰਸ ਵਾਲਾ ਕੱਢਿਆ ਹੈਗਾ। ਤੇ ਉਸ ਤੋਂ ਇਲਾਵਾ ਜਿਹੜੇ ਟਿਊਬਵੈੱਲਾਂ ਤੇ ਵਰਕਰ ਕੰਮ ਕਰ ਰਹੇ ਚੰਡੀਗੜ੍ਹ ਦੇ ਵਿੱਚ, ਉਹ ਕਾਫੀ ਮੁਲਾਜ਼ਮਾਂ ਨੂੰ ਮਨਾ ਕਰ ਦਿੱਤਾ ਗਿਆ ਹੈ ਕਿ ਸਾਡੇ ਕੋਲ ਕੋਈ ਜੌਬ ਨਹੀਂ, ਸਾਡੇ ਕੋਲ ਕੋਈ ਪੈਸਾ ਨਹੀਂ। ਸਾਡਾ ਕਹਿਣ ਦਾ ਮਤਲਬ ਇਹ ਹੈਗਾ ਕਿ ਦੇਖੋ, ਜਦ ਆਊਟਸੋਰਸ ਰੱਖਿਆ ਜਾਂਦਾ ਹੈ, ਸਰਕਾਰ ਦੀ ਕੋਈ ਪਾਲਿਸੀ ਹੁੰਦੀ ਹੈ, ਕਿਤੇ ਲੋੜ ਹੁੰਦੀ ਹੈ ਤਾਂ ਹੀ ਰੱਖਿਆ ਜਾਂਦਾ। ਅੱਜ ਉਹਨੂੰ ਉਸ ਵਰਕਰ ਨੂੰ ਅਸੀਂ 10-10 ਸਾਲ ਕੰਮ ਕਰਾ ਕੇ
ਕੀ ਕਾਰਨ ਕੀ ਸਮਝਦੇ ਆਊਟਸੋਰਸ ਨੂੰ ਕੱਢਣ ਦਾ?
ਨਹੀਂ, ਦੇਖੋ, ਸਾਨੂੰ ਤਾਂ ਇਹਦਾ ਕੋਈ ਸਮਝ ਨਹੀਂ ਲੱਗ ਰਹੀ ਵੀ ਇਹ ਕਿਉਂ ਇਦਾਂ ਕੀਤਾ ਜਾ ਰਿਹਾ ਹੈ।
ਵੀ ਸਾਡੀ ਡਿਮਾਂਡ ਇਹੀ ਹੈ ਵੀ ਦੇਖੋ, ਵਰਕਰ ਜਿਹੜਾ ਰੱਖਿਆ ਗਿਆ, ਉਹਨੂੰ ਜਿਹੜਾ ਉਹ ਕੰਮ ਕਰ ਰਿਹਾ ਉੱਥੇ ਰੱਖਿਆ ਜਾਵੇ, ਕਿਉਂ ਜਿਹੜਾ ਆਪਣਾ ਪਰਿਵਾਰ ਪਾਲ ਪੋਸ ਕੇ ਬੱਚਿਆਂ ਦੀਆਂ ਆਪਣਾ ਫੀਸਾਂ ਨੇ, ਘਰ ਦਾ ਗੁਜ਼ਾਰਾ ਹੈਗਾ। ਇੱਕ ਆਊਟਸੋਰਸ ਜਿਹੜਾ ਮੁਲਾਜ਼ਮ ਹੈ, ਉਹਦੀ ਪਹਿਲਾਂ ਹੀ ਤਨਖਾਹ ਬਹੁਤ ਘੱਟ ਹੈਗੀ ਹੈ ਤੇ ਉਸ ਤੋਂ ਬਾਅਦ ਹੁਣ ਜੇ ਇਹਨੂੰ ਨੌਕਰੀ ਤੋਂ ਬਿਲਕੁਲ ਹੀ ਕੱਢ ਦਿੱਤਾ ਜਾਏਗਾ, ਉਹ ਰੋਡ ਦੇ ਵਿੱਚ ਆ ਜਾਏਗਾ, ਕਿ ਸਾਡੇ ਦੇਸ਼ ਦੇ ਵਿੱਚ ਪਹਿਲਾਂ ਹੀ ਬੇਰੁਜ਼ਗਾਰੀ ਪਹਿਲਾਂ ਹੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਅਗਰ ਇਹ ਦੁਬਾਰਾ ਇਦਾਂ ਹੀ ਆਊਟਸੋਰਸ ਨੂੰ ਇਹ ਡਿਪਾਰਟਮੈਂਟ ਕੱਢਦੇ ਗਏ ਤਾਂ ਇਹ ਆਪਣਾ ਕਾਫੀ ਇੱਕ ਆਮ ਲੋਕਾਂ ਤੇ ਜਾਂ ਵਰਕਰ ਤੇ ਇੱਕ ਬਹੁਤ ਵੱਡਾ ਪ੍ਰਹਾਰ ਹੋਏਗਾ।
ਨਿਗਮ ਦੇ ਖਿਲਾਫ ਅਗਲਾ ਐਕਸ਼ਨ ਤੁਹਾਡਾ ਕੀ ਹੋਏਗਾ? ਜੇ ਆਊਟਸੋਰਸ ਦੇ ਜਿਹੜੇ ਕਰਮਚਾਰੀ ਨੇ ਜਿਹਨਾਂ ਨੂੰ ਕੱਢਿਆ ਗਿਆ, ਕੀ ਅਗਲਾ ਐਕਸ਼ਨ ਤੁਸੀਂ ਕੀ ਕਰੋਗੇ? ਕੀ ਅਧਿਕਾਰੀਆਂ ਨੂੰ ਮਿਲੋਗੇ ਜਾਂ ਹੁਣ ਤੱਕ ਕਿਹੜੇ ਕਿਹੜੇ ਤੁਸੀਂ ਅਧਿਕਾਰੀਆਂ ਨੂੰ, ਅਫਸਰਾਂ ਨੂੰ ਮਿਲ ਚੁੱਕੇ ਹੋ?
ਅਸੀਂ ਪਿਛਲੇ ਦਿਨਾਂ ਦੇ ਵਿੱਚ ਐਮਸੀ ਦੇ ਚੀਫ ਇੰਜੀਨੀਅਰ ਨੂੰ ਮਿਲੇ ਸੀਗੇ ਕਿ ਜਿਹੜਾ ਆਊਟਸੋਰਸ ਦਾ ਮੁਲਾਜ਼ਮ ਹੈ, ਉਹਨੂੰ ਕੱਢਿਆ ਨਾ ਜਾਵੇ। ਪਹਿਲੀ ਗੱਲ ਤਾਂ ਦੇਖੋ, ਜਿਹੜਾ ਮੁਲਾਜ਼ਮ ਰੱਖਿਆ ਗਿਆ ਉਹਨੂੰ ਅੱਜ ਕੱਢਣ ਦਾ ਮਤਲਬ ਨਹੀਂ ਬਣਦਾ, ਪਰ ਅਗਰ ਕੱਢਣਾ ਹੈ ਤਾਂ ਉਹਨੂੰ ਕਿਤੇ ਨਾ ਕਿਤੇ ਅਗਰ ਸਾਨੂੰ ਲੱਗਦਾ ਹੈ, ਡਿਪਾਰਟਮੈਂਟ ਨੂੰ ਲੱਗਦਾ ਹੈ ਵੀ ਇਹ ਜਿਹੜਾ ਮੁਲਾਜ਼ਮ ਸਾਡੇ ਕਿਸੇ ਕੋਈ ਨਾ ਵਿੰਗ ਦੇ ਵਿੱਚ ਫਾਲਤੂ ਹੈਗਾ, ਕੋਈ ਐਕਸੈਸ ਹੈਗਾ, ਤਾਂ ਉਹਨੂੰ ਕਿਤੇ ਹੋਰ ਡਿਪਾਰਟਮੈਂਟ ਦੇ ਵਿੱਚ, ਹੋਰ ਦੂਏ ਮਹਿਕਮੇ ਦੇ ਵਿੱਚ ਉਹਨੂੰ ਐਡਜਸਟ ਕੀਤਾ ਜਾਵੇ। ਤੇ ਸਾਡੀ ਇਹੀ ਮੰਗ ਹੈ ਵੀ ਸਾਡੇ ਜਿਹੜਾ ਵਰਕਰ ਹੈਗਾ ਇਹਨੂੰ ਕੱਢਿਆ ਨਾ ਜਾਵੇ, ਕਿਤੇ ਨਾ ਕਿਤੇ ਐਡਜਸਟ ਕੀਤਾ ਜਾਵੇ।
ਤੁਹਾਡੀ ਜੇ ਮੰਗਾਂ ਨਹੀਂ ਪੂਰੀ ਹੁੰਦੀਆਂ ਤਾਂ ਤੁਹਾਡਾ ਅਗਲਾ ਰੁਖ ਕੀ ਹੋਏਗਾ?
ਸਾਡਾ ਅਗਲਾ ਸੰਘਰਸ਼, ਸਾਡੀ ਜਿਹੜੀ ਆਪਣਾ All India State Government Federation, ਉਹਦੇ ਨਾਲ ਅਸੀਂ ਸੰਬੰਧਿਤ ਹੈਗੇ ਆ। ਪਿਛਲੇ ਦਿਨਾਂ ਦੇ ਵਿੱਚ ਸਾਡੇ ਪਹਿਲਾਂ ਵੀ ਕਾਫੀ ਧਰਨੇ ਚੰਡੀਗੜ੍ਹ ਦੇ ਵਿੱਚ ਲੱਗੇ ਹੈਗੇ ਆ ਤੇ ਹੁਣ ਸਾਡਾ 20 ਤਰੀਕ ਨੂੰ ਅੱਜ ਦਾ ਵੀ ਸਾਡਾ ਪ੍ਰੋਗਰਾਮ ਸੀਗਾ ਚੰਡੀਗੜ੍ਹ ਦੇ ਵਿੱਚ, ਉਹ ਕਿਸੇ ਕਾਰਨ ਵਸ਼ ਆਪਾਂ ਡੈਫਰ ਕੀਤਾ ਹੈਗਾ। ਤੇ 23 ਤਰੀਕ ਨੂੰ ਅਸੀਂ ਇੱਕ ਹੋਰ ਧਰਨਾ ਸੈਕਟਰ 17 ਦੇ ਵਿੱਚ ਬ੍ਰਿਜ ਮਾਰਕੀਟ ਦੇ ਥੱਲੇ ਲਾਉਣ ਜਾ ਰਹੇ ਹਾਂ। ਉਹਦੇ ਵਿੱਚ ਸਾਡਾ ਪੂਰਾ ਫੈਡਰੇਸ਼ਨ ਨੂੰ ਸਮਰਥਨ ਹੋਏਗਾ। ਤੇ ਉਸ ਤੋਂ ਇਲਾਵਾ
ਕਾਰਪੋਰੇਸ਼ਨ ਦੇ ਅਫਸਰਾਂ ਨੂੰ, ਆਲਾ ਅਧਿਕਾਰੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਾਰਪੋਰੇਸ਼ਨ ਅਕਸਰ ਕਹਿੰਦੀ ਹੈ ਕਿ ਫੰਡ ਨਹੀਂ ਹੈ, ਫੰਡ ਨਹੀਂ ਹੈ, ਫੰਡ ਨਹੀਂ ਹੈ, ਖਰਚੇ ਘਟਾ ਰਿਹਾ ਹੈ, ਇਸ ਕਰਕੇ ਆਊਟਸੋਰਸ ਨੂੰ ਕੱਢਿਆ ਜਾ ਰਿਹਾ ਹੈ।
ਦੇਖੋ, ਸਾਡਾ ਆਪਣੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਮੰਨਦੇ ਹਾਂ ਵੀ ਕਾਰਪੋਰੇਸ਼ਨ ਦੇ ਕੋਲ ਫੰਡ ਦੇ ਜਿਹੜੇ ਕਾਫੀ ਕਮੀਆਂ ਹੈਗੀਆਂ, ਪਰ ਦੇਖੋ, ਫੰਡ ਦੀ ਕਮੀ ਦੇ ਇੱਕ ਹਵਾਲਾ ਦੇ ਕੇ ਇੱਕ ਜਿਹੜਾ ਵਰਕਰ 15 ਸਾਲ ਤੋਂ, 10 ਸਾਲ ਤੋਂ ਕੰਮ ਕਰ ਰਿਹਾ, ਡਿਪਾਰਟਮੈਂਟ ਨੂੰ ਆਪਣੀ ਸੇਵਾ ਦਿੰਦਾ ਆ ਰਿਹਾ, ਅੱਜ ਉਹਨੂੰ ਇੱਕ ਵਾਰੀ ਮੱਖੀ, ਜਿੱਦਾਂ ਆਪਾਂ ਦੁੱਧ ਵਿੱਚ ਮੱਖੀ ਪੈ ਜੇ ਇਹਨੂੰ ਕੱਢ ਕੇ ਪਾਸੇ ਮਾਰਦੇ ਆ, ਇੱਕ ਉਸ ਤਰ੍ਹਾਂ ਦਾ ਇਹ ਲੱਗ ਰਿਹਾ ਸਾਨੂੰ ਕਿ ਇੱਕ ਆਪਣਾ ਮੱਖੀ ਕੱਢੀ ਆਪਾਂ ਤੇ ਬਾਹਰ ਸਿੱਟਤੀ, ਇਹ ਵੀ ਆਪਣਾ ਕਹਿਤਾ ਜਾ ਵੀ ਘਰ ਜਾ। ਇਹ ਉਸ ਤਰ੍ਹਾਂ ਦਾ ਇੱਕ ਐਕਸ਼ਨ ਵਰਕਰ ਦੇ ਉੱਪਰ ਹੋ ਰਿਹਾ। ਇਸ ਤਰੀਕੇ ਨਾਲ ਇਹ ਆਪਣਾ ਜਿਹੜਾ ਐਕਸ਼ਨ ਹੈ ਇਹਨੂੰ ਰੋਕਿਆ ਜਾਵੇ ਤੇ ਜਿਹੜੇ ਸਾਡੇ ਆਊਟਸੋਰਸ ਤੇ ਵਰਕਰ ਹੈ ਉਹਨੂੰ ਨੌਕਰੀ ਤੋਂ ਨਾ ਕੱਢਿਆ ਜਾਵੇ, ਕਿਤੇ ਨਾ ਕਿਤੇ ਐਡਜਸਟ ਕੀਤਾ ਜਾਵੇ ਤਾਂ ਜੀ ਉਹਨਾਂ ਦੇ ਪਰਿਵਾਰ ਰੋਟੀ ਪਾਣੀ ਖਾਂਦੇ ਰਹਿਣ। ਤੇ ਸਾਡੀ ਸਰਕਾਰ ਤੋਂ ਇਹੀ ਬੇਨਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ।
ਆਊਟਸੋਰਸ ਜਿਹੜੇ ਵਰਕਰ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਚੰਡੀਗੜ੍ਹ ਨਗਰ ਨਿਗਮ ਵੱਲੋਂ ਜਿਹੜਾ ਹੈਗਾ ਕੱਢਿਆ ਜਾ ਰਿਹਾ। ਤੇ ਅੱਜ ਚੰਡੀਗੜ੍ਹ ਨਗਰ ਨਿਗਮ ਦੇ ਜਿਹੜੇ ਪਬਲਿਕ ਹੈਲਥ ਜਿਹੜੇ ਅਫਸਰ ਨੇ, ਸੌਰੀ, ਕਰਮਚਾਰੀ ਨੇ, ਉਹ ਅੱਜ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਏ ਨੇ। ਤੇ ਆਊਟਸੋਰਸ ਨੂੰ ਚੰਡੀਗੜ੍ਹ ਦੇ ਵਿੱਚ, ਜਦੋਂ ਚੰਡੀਗੜ੍ਹ ਨਗਰ ਨਿਗਮ ਦੇ ਕੋਲ ਪੈਸਾ ਨਹੀਂ ਹੈ, ਤਾਂ ਆਊਟਸੋਰਸ ਜਿਹੜੇ ਕਰਮਚਾਰੀ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਚੰਡੀਗੜ੍ਹ ਨਗਰ ਨਿਗਮ ਵੱਲੋਂ ਜਿਹੜਾ ਹੈਗਾ ਕੱਢਿਆ ਜਾ ਰਿਹਾ। ਕੁਝ ਭਾਰੀ ਸੰਖਿਆ ਦੇ ਵਿੱਚ ਪਹਿਲਾਂ ਵੀ ਜਿਹੜੇ ਹੈਗੇ ਕਾਰਪੋਰੇਸ਼ਨ ਦੇ ਕਰਮਚਾਰੀ ਜਿਹੜੇ ਹੈਗੇ ਕੱਢੇ ਸੀਗੇ। ਚੰਡੀਗੜ੍ਹ ਦਾ ਅਨਮਿਊਟ ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।